ਆ ਵੀਡੀਓ ਨਾ ਸਾਰੇ ਸੱਜਣਾ ਦਾ ਧਿਆਨ ਮੰਗਦੀ ਆ। ਅਸੀਂ ਨਾ ਹਰੀਕੇ ਪੱਤਨ ਤੋਂ ਕੀ ਕੀਤਾ, ਸਾਡੇ ਦਿਮਾਗ 'ਚ ਹੀ ਆਇਆ ਕਿ ਯਾਰ ਬਿਆਸ ਦਰਿਆ ਦੇ ਵਿੱਚ ਵੀ ਹੜ੍ਹ ਆਇਆ ਹੋਇਆ, ਤਾਂ ਵੀ ਆਪਾਂ ਬਿਆਸ ਦਰਿਆ ਤੇ ਗੇੜਾ ਮਾਰ ਕੇ ਆਉਂਦੇ ਆ। ਤੇ ਬਿਆਸ ਦਰਿਆ ਤੋਂ ਅਸੀਂ ਨਾਲ ਨਾਲ ਉਹਦੇ ਰਸਤੇ ਦੇ ਬੰਨ੍ਹ ਦੇ ਨਾਲ ਨਾਲ ਤੁਰੇ ਆਏ, ਤਾਂ ਦੇਖਿਆ ਅੱਗੇ ਜੇ ਆ ਕੇ ਨਾ, ਜਦੋਂ ਆਪਾਂ ਕਾਫੀ ਅੱਗੇ ਆ ਜਾਂਦੇ ਆ, ਤੇ ਉਸ ਤੋਂ ਅੱਗੇ ਆ ਕੇ ਕੀ ਹੁੰਦਾ ਕਿ ਸੜਕ ਦੇ ਉੱਪਰਲੇ ਪਾਸੇ ਤੁਹਾਨੂੰ ਡੰਗਰ ਬੰਨੇ ਹੋਏ ਟਰੈਕਟਰਾਂ ਦੇ ਨਾਲ, ਟਰਾਲੀਆਂ ਦੇ ਨਾਲ, ਬਲਦ ਵਾਲੀਆਂ ਗੱਡੀਆਂ ਦੇ ਨਾਲ। ਆਹ ਦੇਖੋ, ਐਵੇਂ ਜਿਵੇਂ ਕਿਸਾਨ ਅੰਦੋਲਨ ਵੇਲੇ ਨਹੀਂ ਟਰਾਲੀਆਂ ਤੇ ਪਾਇਆ ਹੋਇਆ ਸੀ, ਉਸ ਤਰ੍ਹਾਂ ਨਾ ਤੁਹਾਨੂੰ ਬਿਲਕੁਲ ਉਵੇਂ ਦੀ ਸ਼ਕਲ ਦੇ ਵਿੱਚ ਬਹੁਤ ਸਾਰੇ ਕਿਸਾਨ ਬੈਠੇ ਨਜ਼ਰ ਆਉਣਗੇ, ਜਿਵੇਂ ਕਿਸਾਨ ਅੰਦੋਲਨ ਵੇਲੇ ਹੋਇਆ ਸੀਗਾ। ਫਸਲਾਂ ਦੀ ਗੱਲ ਕਰੀਏ ਤਾਂ ਫਸਲਾਂ ਦਾ ਤਾਂ ਹੁਣ ਸਭ ਨੂੰ ਦਿਸੀ ਜਾਂਦਾ, ਬਾਰ-ਬਾਰ ਉਹ ਗੱਲ ਕਰਨ ਨੂੰ ਦਿਲ ਵੀ ਨਹੀਂ ਕਰਦਾ, ਆਪਦਾ ਵੀ ਮਨ ਖਰਾਬ ਹੁੰਦਾ ਜੇ ਬਾਰ-ਬਾਰ ਉਹੀ ਗੱਲ ਕਰਦੇ ਆ। ਪਰ ਇੱਧਰਲੇ ਪਾਸੇ ਨੂੰ ਮੈਂ ਇੱਕ ਗੱਲ ਦੇਖੀ ਆ ਕਿ ਨੇੜੇ ਨੇੜੇ ਦੇ ਪਿੰਡਾਂ ਦੇ ਬਾਈ ਲੋਕ ਆ ਰਹੇ ਆ, ਹਨਾ?
ਹਾਂਜੀ, ਬਿਲਕੁਲ ਬਿਲਕੁਲ।
ਪਰ ਦੂਰ ਦੇ ਲੋਕਾਂ ਨੂੰ ਨਹੀਂ ਪਤਾ ਵੀ ਇੱਧਰ ਵੀ ਪ੍ਰੋਬਲਮ ਹੈਗੀ ਆ, ਹਨਾ?
ਨਹੀਂ ਪਤਾ, ਨਹੀਂ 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 ਪਤਾ, ਨਹੀਂ ਪਤਾ, ਨਹੀਂ ਨਹੀਂ ਪਤਾ, ਨਹੀਂ ਪਤਾ, ਨਹੀਂ ਪਤਾ।
ਦੂਰ ਦੇ ਲੋਕਾਂ ਨੂੰ ਨਹੀਂ ਪਤਾ ਵੀ ਮਤਲਬ ਤਕਰੀਬਨ ਜਿਨ੍ਹਾਂ ਦਾ ਵੀ ਧਿਆਨ ਹੈਗਾ ਉਹ ਤਕਰੀਬਨ ਹਰੀਕੇ ਪੱਤਣ ਤੇ ਹੀ ਧਿਆਨ ਆ। ਬਿਆਸ ਦਰਿਆ ਦੇ ਇੱਧਰ ਨੇੜੇ ਕਿੰਨਾ ਮਤਲਬ ਹਾਲਾਤ ਕਿਵੇਂ ਆ, ਉਹਨਾਂ ਉੱਤੇ ਲੋਕਾਂ ਦਾ ਧਿਆਨ ਹੈ ਨਹੀਂਗਾ, ਹਨਾ ਜੀ?
ਹੈ ਹੈ ਫਰਕ ਥੋੜਾ ਹੈ।
ਹਾਂ, ਤੇ ਇੱਧਰ ਨੂੰ ਜਿਹੜੇ ਲੋਕ ਮਤਲਬ ਸੇਵਾ ਕਰ ਰਹੇ, ਇਹਨਾਂ ਨੂੰ ਲੋੜ ਵੀ ਹੈਗੀ ਆ, ਉਹ ਤਕਰੀਬਨ ਇੱਥੋਂ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਹੀ ਦੇ ਰਹੇ ਆ, ਹਨਾ ਬਾਈ ਜੀ?
ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਨੇੜੇ ਦੇ ਪਿੰਡਾਂ ਦੇ। ਪਰ ਨਾ ਜੇ ਸੱਚੀ ਕਈ ਵਾਰੀ ਨਾ ਪਿੰਡਾਂ ਦੇ ਲੋਕਾਂ ਨੇ ਕੀ ਕਰ ਲਿਆ, ਪਿੰਡਾਂ ਦੇ ਲੋਕਾਂ ਨੇ ਨਾ ਰਾਸ਼ਨ ਇਕੱਠੇ ਕਰ ਲਿਆ, ਪੈਸੇ ਇਕੱਠੇ ਕਰ ਲਿਆ, ਤਾਂ ਮੈਂ ਨਾ ਇੱਕ ਗੱਲ ਕਹਿਣਾ ਕਿ ਨਾ ਤੁਸੀਂ ਕੀ ਕਰੋ, ਬਿਆਸ ਦਰਿਆ ਵਾਲੇ ਪਾਸੇ ਭੁਲੱਥ ਹਲਕੇ ਦੇ ਕੁਝ ਪਿੰਡ ਆ ਜਿਹੜੇ ਜਮਾਂ ਸੜਕ ਦੇ ਉੱਪਰ ਹੀ ਪਸ਼ੂ ਬੈਠੇ ਆ ਰੱਖ ਕੇ, ਉਹਨਾਂ ਨੂੰ ਤੂੜੀ ਨਾ ਲੈ ਕੇ ਆਓ, ਤੂੜੀ ਕਿਉਂਕਿ ਨੇੜੇ ਤੇੜੇ ਮਿਲ ਜਾਂਦੀ ਆ।
ਬੰਨ ਤੁਸੀਂ ਬੰਦ।
ਜੇ ਤੁਸੀਂ ਲਿਆ ਸਕਦੇ ਆ ਦਾਣਾ, ਚੋਕਰ, ਹਨਾ ਬਾਈ ਜੀ?
ਬਿਲਕੁਲ ਬਿਲਕੁਲ। ਫੀਡ ਫੀਡ ਫੀਡ।
ਹਾਂਜੀ ਬਾਈ।
ਹਾਂ, ਅਚਾਰ।
ਤੇ ਬਾਈ ਹੁਣ ਤੋਂ ਹੁਣ ਤੱਕ ਤੁਹਾਡਾ ਕਿਵੇਂ ਚੱਲ ਰਿਹਾ ਸਿਸਟਮ?
ਬੜੀ ਵਾਹਿਗੁਰੂ ਦੀ ਕਿਰਪਾ ਹੈ ਕਿ ਮੈਂ ਗੱਲ ਦੱਸ ਦਿਆਂ ਕਿ ਤੇਈ ਦੇ ਵਿੱਚ ਵੀ ਨਾ ਜਦੋਂ ਜਦੋਂ ਪਰਿਵਾਰ ਆਪਾਂ ਪਿੰਡ ਦੇ ਹੀ ਆ, ਸਾਰੇ ਸੇਮ ਹੀ ਇੱਥੇ ਹੁੰਦੇ, ਤੇ ਮੇਰੇ ਜਿੱਦਾਂ ਭਰਾ ਮੇਰੇ ਨਾਲ ਕੋਈ ਪੜ੍ਹੇ ਨੇ, ਤੇ ਜਿੱਦਾਂ ਕੋਈ ਸੱਜਣ ਮਿੱਤਰ ਹੋ ਗਿਆ, ਮੇਰੀ ਉਹ ਵੀਡੀਓ ਵੇਖ ਕੇ ਉਹਨਾਂ ਨੇ ਮੇਰੀ ਤੇਈ 'ਚ ਵੀ ਬਹੁਤ ਮਦਦ ਕੀਤੀ।
ਜੀ ਜੀ
ਕੋਈ ਤਿੰਨ ਲੱਖ ਚੁਹੱਤਰ ਹਜ਼ਾਰ ਰੁਪਏ ਦੀ ਅਚਾਰ, ਚਾਰਾ ਤੇ ਫੀਡ ਤੇ ਚੋਕਰ, ਇਹਨਾਂ ਤਿੰਨਾਂ ਚੀਜ਼ਾਂ ਦੀ, ਚਾਰ ਚੀਜ਼ਾਂ ਦੀ ਮਦਦ ਕੀਤੀ ਉਹਨਾਂ ਮੇਰੀ।
ਜੀ ਜੀ, ਹੁਣ ਹੁਣ ਕਿੰਨੀ ਕੁ ਮਦਦ ਹੋ ਗਈ ਆ ਤੁਹਾਡੇ ਨੇੜੇ ਦੇ?
ਹੁਣ ਮਾਲਕ ਦੀ ਕਿਰਪਾ ਹੈ ਕਿ ਦੋ ਕੁ ਲੱਖ ਦੇ ਲਾਗੇ ਚਾਗੇ ਮਦਦ ਹੋ ਗਈ ਹੈ।
ਨਹੀਂ, ਦੋ ਲੱਖ ਨਾਲ ਤੁਸੀਂ ਕਿੰਨੇ ਕਿੰਨੇ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਰਹੇ ਆ? ਇੱਥੇ ਕਿੰਨੇ ਕੁ ਬੈਠੇ ਹੋਣਗੇ
ਨਹੀਂ, ਮੈਂ ਅਜੇ ਮੈਂ ਤਾਂ ਘੱਟ ਘੱਟ ਪੱਚੀ ਜਾਂ ਤੀਹ ਘਰਾਂ ਨੂੰ ਸਿਰਫ ਡਿਸਟਰੀਬਿਊਟ ਕਰ ਰਿਹਾ, ਕਿਉਂਕਿ ਅਜੇ ਮੈਂ ਤੁਹਾਨੂੰ ਲੋੜ ਵਾਲੇ ਤੇ ਭਾਜੀ ਇਹ ਅਠਾਈ ਕਿਲੋਮੀਟਰ ਤੱਕ ਹੀ ਲੋੜ ਵਾਲਾ ਹੀ ਹੈ,
ਤੇ ਲੋੜ ਵਾਲੇ ਕਿੰਨੇ ਕੁ ਬੈਠੇ ਆ? ਅੱਛਾ, ਅਠਾਈ ਕਿਲੋਮੀਟਰ ਤੱਕ ਲੋੜ ਵਾਲੇ ਹੀ ਆ।
ਪਲਾਥੇ ਏਰੀਆ, ਪਲਾਥੇ ਏਰੀਏ ਤੱਕ ਹੀ, ਉਸ ਤੋਂ ਅੱਗੇ ਤੇ ਪਤਾ ਨਹੀਂ ਕਿੰਨੇ ਕੁ ਬੇਅੰਤ ਬੈਠੇ ਨੇ।
ਓਏ ਹੋਏ ਹੋਏ ਓਏ ਹੋਏ,
ਦਸੂਹਾ, ਮੁਕੇਰੀਆਂ, ਕੱਚੀ ਆ ਸਾਡੇ ਤਾਂ ਪੱਕੀ ਸੜਕ।
ਮਤਲਬ ਆ ਬੰਨ ਬੰਨ ਤੇ ਤੁਰੀ ਜਾਈਏ ਤਾਂ ਸਾਰੇ ਦੁਖੀ ਹੋਏ ਲੋਕ ਬੈਠੇ ਆ ਤੁਰੇ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਤੋਂ ਵੀ ਵੱਧ ਸ਼ਾਇਦ ਹੋਣ, ਕਿਉਂਕਿ ਇੱਧਰ ਅਗਲਾ ਪਿੰਡ ਉਹ ਚਾਰ ਕਿਲੋਮੀਟਰ ਤੱਕ ਘਰ ਹੀ ਘਿਰੇ ਪਏ ਨੇ
ਹਾਂਜੀ,
ਇਹ ਟਾਂਡੇ Shonki Sardar ਟਾਂਡੇ ਤੱਕ ਤੁਸੀਂ ਜਾਂਦੀ ਹੈ,
ਦਰਿਆ ਦੇ ਵਿੱਚ।
ਅੱਛਾ
ਮੁਕੇਰੀਆਂ ਤੱਕ।
ਹਾਂਜੀ,
ਜੀ,
ਸਮਗੇਰੀਆਂ ਤੱਕ।
ਉਹ ਜਿਹੜੇ ਡੈਮ ਨੇ ਨਾ, ਉਹ ਸਕ੍ਰੈਚ ਜਿਹੜੇ ਹੋਏ ਨੇ, ਇਹ ਜਿਹੜੀ ਪੋਪੂਲੇਸ਼ਨ ਹੈ ਉਧਰ ਤੱਕ ਹੀ ਸੀਮਤ ਹੈ।
ਹਾਂਜੀ ਹਾਂਜੀ ਅੱਛਾ ਜੀ। ਜੀ
ਇੱਧਰੋਂ ਫਿਰ ਢਿਲਵਾਂ ਆਪਣਾ ਅੱਗੇ ਧਾਰੀਵਾਲ, ਬੇਟਸਰ, ਬਟਾਲਾ, ਇਹ ਅੱਗੇ ਅੱਗੇ ਲੱਗ ਜਾਂਦੇ ਨੇ ਸੁਲਤਾਨਪੁਰ ਲੋਧੀ, ਤਰਨਤਾਰਨ।
ਜੀ
ਇਹ ਸਾਰੀ ਵੈਲੀ ਆ ਜਿਹੜੀ ਤੁਸੀਂ ਹੈ ਨਾ, ਇਹ ਉੱਨੀ ਸੌ ਸਤਵੰਜਾ ਅਠਵੰਜਾ ਦੀ ਬਣੀ, ਕੈਰੋਂ ਸਾਹਿਬ ਦੀ ਬਣੀ ਸੀ, ਉਹਨੇ ਗ੍ਰਾਂਟ ਮਨਜ਼ੂਰ ਕਰਵਾਈ ਸੀ।
ਜੀ
ਹੁਣ ਸਾਡੇ ਜਿਹੜੇ ਲੋਕ ਨੇ ਆਪਸੀ ਪਿਆਰ ਭਾਵਨਾ ਦੇ ਨਾਲ ਇਹ ਡਟੇ ਪਏ ਨੇ।
ਜੀ ਜੀ ਜੀ
ਇਹਨਾਂ ਦੀ ਆਪਸੀ ਸੂਝ-ਬੂਝ ਦੇ ਕਹਿ ਲਵੋ, ਜਿਸ ਤਰ੍ਹਾਂ ਵੀ ਕੁਰਬਾਨੀ ਦਾ ਜਜ਼ਬਾ ਹੈ, ਲੋਕਾਂ ਵਿੱਚ ਚਾਅ ਹੈ, ਤਾਂ ਹੀ ਤੇ ਇਹਨਾਂ ਨੇ ਕਿਸੇ ਦੀ ਹਾਲੀ ਤੱਕ ਉਡੀਕ ਨਹੀਂ ਕੀਤੀ।
ਜੀ
ਜੋ ਕੁਛ ਵੀ ਆਇਆ ਉਹ ਇਹਨਾਂ ਬੰਦਿਆਂ ਨੂੰ ਅਸੀਂ ਬਾਈ ਨੇ ਵੰਡ ਦਿੱਤਾ।
ਜੀ। ਪਰ ਅਸੀਂ ਤਾਂ ਕੁਦਰਤੀ ਆ ਗਏ, ਸਾਨੂੰ ਲੱਗਿਆ ਕਿ ਯਾਰ ਬਿਆ ਸਾਡੇ ਨਾ ਸੁਣਨ 'ਚ ਹੀ ਆਇਆ, ਮੈਂ ਤੇ ਵੱਡਾ ਬਾਈ ਅਸੀਂ ਨਾ ਤਿੰਨ ਜਾਣੇ ਸੀਗੇ, ਅਸੀਂ ਕਿਹਾ ਯਾਰ ਸਾਡੇ ਉਹੀ ਵੈਸੇ ਸੁਣਨ 'ਚ ਆਇਆ ਸੀਗਾ ਵੀ ਇਹ
ਅਸੀਂ ਹਾਂਜੀ
ਬਿਲਕੁਲ
ਬਿਆਸ ਦਰਿਆ 'ਚ ਵੀ ਆਇਆ ਹੋਇਆ ਹੜ੍ਹ, ਤਾਂ
ਹਾਂ, ਬਹੁਤ
ਬਿਲਕੁਲ ਜੀ ਬਿਲਕੁਲ।
ਉਹ ਅਸੀਂ ਨਾ ਉੱਥੋਂ ਹਰੀਕੇ ਪੱਤਨ ਤੋਂ ਉਹ ਤਰਨ ਤਾਰਨ ਸਾਹਿਬ ਤੋਂ ਹੋ ਕੇ ਤੇ ਅਸੀਂ ਬਿਆਸ ਦਰਿਆ ਤੇ ਆ ਗਏ।
ਇਧਰੋਂ ਹੀ ਤਰਨ।
ਬਿਆਸ ਦਰਿਆ ਤੋਂ ਅਸੀਂ ਇੱਧਰਲੇ ਪਾਸੇ ਨੂੰ ਤੁਰ ਪਏ। ਇੱਧਰ ਸਾਡਾ ਇੱਕ ਮਿੱਤਰ ਆ ਸ਼ਮਸ਼ੇਰ, ਚਾਰ ਕਿਲੋਮੀਟਰ ਤੇ, ਉਹ ਸਾਨੂੰ ਉਹਦੇ ਨਾਲ ਕਿਵੇਂ ਮਿੱਤਰਤਾ ਹੋਈ ਕਿ ਅਸੀਂ ਇੱਕ ਵਾਰ ਜ਼ਮੀਨ ਪੱਧਰ ਕਰਦੇ ਸੀ, ਉਹ ਇੱਕ ਡਰਮ ਤੇਲ ਦਾ ਦੇ ਕੇ ਆਇਆ ਸੀ ਸਾਨੂੰ ਉੱਥੇ, ਤੇ ਉਹ ਮੇਰੇ ਮਨ 'ਚ ਵੱਜੀ ਗੱਲ ਕਿ ਯਾਰ ਉਦੋਂ ਉਹ ਸਾਨੂੰ ਤੇਲ ਦਾ ਡਰਮ ਦੇ ਕੇ ਆਇਆ ਸੀ ਵੀ ਆਪਾਂ ਉਹ
ਠੀਕ ਹੈ ਭਾਜੀ। ਹਾਂ
ਹਾਂਜੀ
ਬੰਦੇ ਦਾ ਪਤਾ ਲੈ ਕੇ ਆਈਏ ਵੀ ਉਹ ਬਿਆਸ ਦਰਿਆ ਦੇ ਨਾਲ ਬੈਠੇ ਆ।
ਬਿਲਕੁਲ ਬਿਲਕੁਲ ਬਾਈ।
ਅਸੀਂ ਉੱਥੋਂ ਉਹਦਾ ਪਤਾ ਲੈਣ ਤੁਰੇ ਤਾਂ ਆ ਇੱਥੇ ਆ ਪੋਜੀਸ਼ਨ, ਇਹ ਕੁਦਰਤੀ ਮਤਲਬ ਤੁਹਾਡੇ ਨਾਲ ਟਕਰਾਅ ਹੋ ਗਿਆ ਇੱਥੇ।
ਬਸ ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਾਈ, ਬਿਲਕੁਲ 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 ਬਿਲਕੁਲ
ਅਸੀਂ
ਪਰ ਇਹ ਇਹ ਧਿਆਨ ਮੰਗਦਾ ਇਹ ਏਰੀਆ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਹਾਂਜੀ ਅਸੀਂ ਤੇ ਦੇਖਿਆ ਜੀ, ਜਿਹੜਾ ਤੁਹਾਡਾ ਇਲਾਕਾ, ਮੈਂ ਸਾਰਾ ਹੀ ਉੱਧਰ ਘੁੰਮਿਆ, ਮੋਗਾ, ਗਿੱਦੜਬਾਹਾ, ਲੰਬੀ, ਜਿੰਨਾ ਵੀ ਉਹ ਹਲਕਾ ਹੈ।
ਜੀ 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 ਜੀ
ਹੁਣ ਤੁਸੀਂ ਪਹਿਲੀ ਵਾਰੀ ਆਏ ਹੋ, ਪਹਿਲੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕੋਈ ਉਪਰਾਲਾ ਨਹੀਂ ਇੰਨਾ ਕਰਦਾ। ਤੁਸੀਂ ਸਾਡੀਆਂ ਦਿੱਕਤਾਂ ਤੋਂ ਜਾਣੂ ਹੋਏ ਹੋ। ਇਹ ਵੀ ਪਤਾ ਲੱਗਿਆ ਵੀ ਬਿਆਸ ਜਿਹੜਾ ਦਰਿਆ ਇਹਦੇ ਤੇ ਦੁਨੀਆ ਤੁਸੀਂ ਦੇ ਉੱਤੇ ਦੁਖੀ ਬੈਠੀ ਹੈ, ਔਰ ਇਹ ਕਿ ਬੜਾ ਵੱਡਾ ਉਪਰਾਲਾ, ਇਹ ਬੜੀ ਵੱਡੀ ਇੱਕ ਸਾਂਝ ਹੈ।
ਦੁਖੀ ਬੈਠੀ ਜੀ
ਇਸ ਕਰਕੇ ਅਸੀਂ ਤੇ ਜਿੱਥੇ ਤੁਹਾਡਾ ਧੰਨਵਾਦ ਕਰਦੇ ਹਾਂ, ਸਾਰੇ ਵੀਰਾਂ ਨੂੰ ਇਹ ਕਹਿੰਦੇ ਹਾਂ ਵੀ ਇੱਕ ਮੈਂ ਵੇਖਿਆ ਵੀ ਜਿਹੜੀ ਵੀ ਚੀਜ਼ ਆਈ ਹੈ ਉਹਨਾਂ ਨੇ ਪਿਆਰ ਦੇ ਨਾਲ ਵੰਡ ਲਈ ਹੈ, ਖੋਹ ਪਈ ਨਹੀਂ, ਕੋਈ ਕੁਛ ਨਹੀਂ, ਕੋਈ ਦਿੱਕਤ ਨਹੀਂ ਹੈ ਜੀ।
ਜੀ। ਵਾਹ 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 ਵਾਹ, ਓ ਹੋ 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 ਓ ਹੋ ਹੋ ਓ ਹੋ ਹੋ
ਨਜ਼ਾਰੇ ਦੇ ਨਾਲ ਉਹ ਆਪਣਾ ਕੰਮ ਕਰ ਰਹੇ ਨੇ ਬਈ ਠੀਕ ਹੈ ਜੀ। ਕਈ ਤੇ ਇਹੋ ਜਿਹੇ ਬੰਦੇ ਜੀ ਸਾਡੇ ਖੜ੍ਹੇ ਨੇ ਇੱਥੇ, ਉਹਨਾਂ ਆਖਿਆ ਜੀ ਚਾਰਾ, ਉਹਨੇ ਆਖਿਆ ਨਾ
ਜੀ, ਸ਼ੁਕਰ ਉਹ
ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਲੋੜ ਹੈ ਮੈਂ ਲੈ ਲਿਆ, ਬਾਕੀ ਉਹਨਾਂ ਨੂੰ ਹੋਰਨਾਂ ਨੂੰ ਦੇ ਦਿਓ।
ਹਾਂ
ਦੇਖੋ ਇਹ ਕੁਰਬਾਨੀ ਦਾ ਵੀ ਜਜ਼ਬਾ ਹੈ, ਇਕੱਲਾ ਇਹ ਨਹੀਂ ਜਿੱਥੇ ਪਿਆਰ ਹੈ, ਕੁਰਬਾਨੀ ਹੈ, ਤਿਆਗ ਹੈ, ਉਹਦੀ ਇਹ ਇਹ ਇੱਕ ਇਹ ਇੱਕ ਮਿਸਾਲ ਸਬੂਤ ਹੈ।
ਵਾਹ। ਮੈਨੂੰ ਐਂ ਲੱਗਦਾ ਵੀ ਮੈਨੂੰ ਐਂ ਲੱਗਦਾ ਵੀ ਆਪਣਾ ਤੀਰਥ ਹੋ ਗਿਆ ਯਾਰ, ਆਪਾਂ ਇੱਥੇ ਆ ਗਏ, ਸਾਡਾ ਤੀਰਥ ਹੋ ਗਿਆ।
ਬਾਈ ਇੱਕ ਸੋਚ ਸ਼ਮਸ਼ੇਰ ਤੇ ਕੋਈ ਇੱਕ ਸੋਚ ਲੈ ਕੇ ਗਿਆ ਸੀ ਇੱਕ ਡਰਮ,
ਹਾਂਜੀ ਹਾਂਜੀ
ਹਾਂਜੀ
ਤੇਰੀ ਸੋਚ ਉਹ ਇੱਧਰ ਨੂੰ ਖਿੱਚ ਲਿਆਈ।
ਹਾਂਜੀ ਹਾਂਜੀ।
ਠੀਕ ਹੈ ਜੀ, ਸਿੰਪਲ ਜੀ ਲੌਜਿਕ ਹੈ ਕਿ ਇੱਕ ਸੋਚ ਨਾਲ ਇੱਕ ਸੋਚ ਜੁੜੀ ਪਈ ਹੈ, ਉਹ ਤੇਰੇ 'ਚ ਵੀ ਝਲਕਦੀ ਹੈ ਤੇ ਸ਼ਮਸ਼ੇਰ 'ਚ ਵੀ ਝਲਕਦੀ ਹੋਏਗੀ।
ਸਾਨੂੰ ਸਾਨੂੰ ਵੈਸੇ ਮਤਲਬ ਇੱਕ ਮੋਹ ਨਹੀਂ ਜੁੜ ਜਾਂਦਾ ਵੀ ਯਾਰ ਉਹ ਬੰਦਾ ਅਸੀਂ ਸੇਵਾ ਕਰਨ ਲੱਗੇ, ਉਹ ਬੰਦਾ ਡਰਮ ਤੇਲ ਦਾ ਲੈ ਕੇ ਉੱਠ ਗਿਆ।
ਬਿਲਕੁਲ ਬਿਲਕੁਲ ਬਿਲਕੁਲ
ਯਾਰ ਅੱਜ ਆਪਾਂ ਇੱਕ ਗੱਡੀ ਦੇ ਵਿੱਚ ਇੱਕ ਟੈਂਕੀ ਤੇਲ ਦੀ ਨਹੀਂ ਫੂਕ ਸਕਦੇ, ਆਪਾਂ ਨਹੀਂ ਉਹ ਬੰਦੇ ਦਾ ਪਤਾ ਲੈ ਸਕਦੇ।
ਬਿਲਕੁਲ ਬਾਈ ਬਿਲਕੁਲ।
ਅਸੀਂ ਉਹਨੂੰ ਫੋਨ ਤੇ ਪਤਾ ਲਿਆ, ਉਹ ਕਹਿੰਦਾ ਯਾਰ ਮੇਰੇ ਵੀ ਚੌਦਾਂ ਕਿੱਲੇ ਡੁੱਬੇ ਹੋਏ ਆ।
ਅਸੀਂ ਕਿਹਾ ਯਾਰ ਐਂ ਨਾ ਕਰੋ ਯਾਰ, ਐਂ ਤਾਂ ਸਾਰੇ ਹੀ ਫੋਨ ਤੇ ਰਿਸ਼ਤੇਦਾਰ ਪੁੱਛ ਲੈਂਦੇ ਨੇ ਵੀ ਚੱਲ ਕੇ ਪਤਾ ਲੈਂਦੇ ਆ,
ਹਾਂ ਬਿਲਕੁਲ
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਚੱਲ ਕੇ ਪਤਾ ਲਿਆ।
ਬਿਲਕੁਲ, ਹਾਂ ਹਾਲਾਤ, ਹਾਂਜੀ ਤੀਰਥ ਹੋ
ਇੱਥੇ ਆਏ ਤਾਂ ਤੁਹਾਡਾ ਤੀਰਥ ਹੋ ਗਿਆ, ਤੁਹਾਡੇ ਵਰਗੇ ਬੰਦਿਆਂ ਨੂੰ ਮਿਲੇ ਵੀ ਯਾਰ ਕਮਾਲ, ਕੋਈ ਸਬਰ ਸ਼ੁਕਰ ਵਾਲੇ ਲੋਕ ਵੀ ਬੈਠੇ ਆ ਜਿਹੜੇ ਕਹਿੰਦੇ ਆ ਵੀ ਕਿ ਖੋ ਕੋਈ ਨਹੀਂ, ਜੋ ਆ
ਧੰਨਵਾਦ ਬਾਈ।
ਹਾਂ ਸਬਰ ਸੰਤੋਖ ਉਹ ਭਲਵਾਨ।
ਗਿਆ ਉਹਨਾਂ ਨੂੰ ਵੰਡ ਲੈਣਾ।
ਹਾਂ, ਬਸ ਬਸ।
ਤੁਸੀਂ ਹੈਰਾਨ ਹੋਵੋਗੇ ਜੀ, ਅਸੀਂ ਗਿਆਰਾਂ ਪੇਟੀਆਂ ਪਾਣੀ ਦੀਆਂ ਲਿਆਂਦੀਆਂ ਸਵੇਰੇ, ਟੈਂਟ ਲਾਇਆ, ਇੱਕ ਕਿਟਲੀ ਸਵੇਰੇ ਭਰੀ, ਇੱਕ ਹੁਣ ਮੁੱਕੀ ਨਹੀਂ।
ਜੀ ਜੀ ਓ ਹੋ ਹੋ।
ਵੇਖੋ ਨਾ, ਇਹ ਇਹ ਵੀ ਇੱਕ ਜਜ਼ਬਾ ਹੈ, ਜਿਹਦੀ ਸ਼ਰਧਾ ਹੈ, ਜਿਹਦੀ ਲੋੜ ਹੈ, ਅਸ ਸਾਰੇ ਲੋਕ ਉਹ ਲੈ ਰਹੇ ਨੇ, ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ।
ਜੀ ਜੀ ਹੂੰ
ਅਸੀਂ ਤੇ ਸਮਝਦੇ ਹਾਂ ਵੀ ਜਿਹੜਾ ਤੁਹਾਡਾ ਇਲਾਕੇ ਨਾਲ ਸਾਡੀ ਬੜੀ ਵੱਡੀ ਸਾਂਝ ਬਣੀ, ਜਿਹੜਾ ਹਾਂਜੀ ਜਿਹੜਾ ਮਲਵਈ ਏਰੀਆ, ਸਾਨੂੰ ਵੀ ਜਾਣ ਦਾ ਬੜਾ ਉੱਧਰ ਮੌਕਾ ਮਿਲਿਆ।
ਹੂੰ
ਤੇ ਇਸ ਕਰ
ਤੇ ਚਾਚਾ ਜੀ ਤੁਸੀਂ ਪੜ੍ਹੇ ਲਿਖੇ ਬਹੁਤ ਆ, ਉਧਰ ਡਿਊਟੀ ਕਰਦੇ ਰਹੇ?
ਹਾਂ ਨਹੀਂ, ਅਸੀਂ ਇੱਧਰ ਵੀ ਆਰਮੀ 'ਚ ਰਹੇ ਹਾਂ, ਪਹਿਲਾਂ ਅਮਰੀਕਾ ਚਲੇ ਗਏ, ਉਸ ਤੋਂ ਬਾਅਦ ਤੁਹਾਡੇ ਮਨਪ੍ਰੀਤ ਦੇ ਇੱਧਰ ਇਲੈਕਸ਼ਨਾਂ 'ਚ ਵੀ ਕੋਆਪਰੇਟਿਵ ਇੰਪਲਾਈਜ਼ ਯੂਨੀਅਨ ਪੂਰੇ ਪੰਜਾਬ ਦਾ ਮੈਂ ਪ੍ਰਧਾਨ ਰਿਹਾ, ਬ੍ਰਹਮਪੁਰਾ ਉਸ ਵੇਲੇ ਸਹਿਕਾਰਤਾ ਮੰਤਰੀ ਸੀ ਅਤੇ ਐਜੂਕੇਸ਼ਨ ਮਿਨਿਸਟਰ ਸਾਡੇ ਇਲਾਕੇ ਦਾ ਸੁਖਜਿੰਦਰ ਸਿੰਘ ਸੀ।
ਠੀਕ ਹੈ, ਠੀਕ ਹੈ ਜੀ।
ਮਤਲਬ ਅਸੀਂ ਜਿਹੜੀ ਵੀ ਪ੍ਰੋਬਲਮ ਮੁਲਾਜ਼ਮਾਂ ਦੀ ਸੀ ਨਾ, ਉਹ ਸਤਿਗੁਰ ਨੇ ਜਿੰਨੀ ਬੁੱਧੀ ਦਿੱਤੀ ਹੈ ਨਾ, ਉਹਨੂੰ ਹੱਲ ਕਰਵਾਇਆ।
ਜੀ। ਤੇ ਵੀਰੇ ਤੁਹਾਡਾ ਨੰਬਰ ਛੱਡ ਦਈਏ ਜੇ ਮਤਲਬ ਕਿਸੇ ਬੰਦੇ ਨੇ ਇੱਥੇ ਆਉਣਾ ਹੋਵੇ।
ਛੱਡ ਦਿਓ, ਛੱਡ ਦਿਓ। ਬਿਲਕੁਲ ਬਾਈ, ਬਿਲਕੁਲ।
ਮੈਂ ਕਹਿੰਦਾ ਤੂੜੀ ਲੈ ਕੇ ਨਾ ਆਇਓ,
ਹਾਂ ਬਿਲਕੁਲ
ਹਾਂ ਬਿਲਕੁਲ
ਸਾਇਲੇਜ ਤੇ ਦਾਣਾ।
ਬਿਲਕੁਲ ਬਿਲਕੁਲ। ਦਾਣਾ।
ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਜਿਹੜੀ ਗੱਲ ਹੈਗੀ ਅਸੀਂ ਸਾਰਿਆਂ ਨੇ ਪਹਿਲਾਂ ਇੱਥੇ ਖੜ ਕੇ ਵਿਚਾਰੀ।
ਭਈਆ
ਹੁਣ ਮੰਨ ਲਓ ਯਾਰ ਪੰਜਾਂ ਦਿਨਾਂ ਨੂੰ ਪਾਣੀ ਤਾਂ ਚਲਿਆ ਜਾਣਾ, ਆਇਆ ਏ ਉਹਨੇ ਦੇਵਤੇ ਨੇ ਆਪਦਾ ਵਾਪਸ ਆ ਜਾ ਉੱਠ ਜਾਣਾ। ਹੁਣ ਪੰਜਾਂ ਦਿਨਾਂ ਤੋਂ ਬਾਅਦ ਸਮੱਸਿਆ ਕੀ ਹੋਣੀ ਆ? ਜਿਹਦੇ ਬਾਈ ਅੱਜ ਡੰਗਰ ਭੁੱਖੇ ਆ ਨਾ, ਰੱਜਣੇ ਉਹ ਪੰਜਾਂ ਦਿਨਾਂ ਨੂੰ ਵੀ ਨਹੀਂ।
ਨਹੀਂ
ਸੱਚੀ ਗੱਲ ਬਾਈ, ਸੱਚੀ ਗੱਲ, ਸੱਚੀ ਗੱਲ।
ਉਹ ਜਿਹਦੇ ਅੱਜ ਫਸਲ ਮਰ ਗਈ ਆ ਨਾ, ਹੋਣੀ ਪੰਜਾਂ ਦਿਨਾਂ ਨੂੰ ਵੀ ਨਹੀਂ, ਉਹ ਛੇ ਮਹੀਨਿਆਂ ਨੂੰ ਹੀ ਹੋਣੀ ਆ। ਜੇ ਕਿਸੇ ਦੇ ਅੱਜ ਜਿਹਦੇ ਕੋਲੇ ਡੰਗਰ ਆ ਨਾ ਪੰਜ, ਉਹਨਾਂ ਨੂੰ ਉਹ ਚੋਂ ਦੋ ਵੇਚਣੇ ਹੀ ਪੈਣੇ ਆ।
ਵਾਹਿਗੁਰੂ।
ਤੇ ਜੇ ਉਹਦੇ ਹੱਡ ਬਾਈ ਨਿਕਲੇ ਹੋਣਗੇ ਨਾ, ਤੇ ਖਰੀਦਣ ਵਾਲੇ ਨੇ ਵੀ ਟਿੱਚਰਾਂ ਕਰਨੀਆਂ। ਮੈਂ ਕਹਿੰਦਾ ਵੀ ਇਹਨੂੰ ਜਿੰਨਾ ਤੁਹਾਡੇ ਘਰੇ ਦਾਣਾ ਪੈਂਦਾ, ਇਹਨਾਂ ਦੀਆਂ ਮੱਝਾਂ ਨੂੰ ਉਦੋਂ ਵੱਧ ਪੈਣਾ ਚਾਹੀਦਾ, ਵੀ ਤਾਂ ਜੋ ਘੱਟੋ ਘੱਟ ਕੱਲ੍ਹ ਨੂੰ ਹੈ ਵੇਚ ਕੇ ਹੀ ਗੁਜ਼ਾਰਾ ਹੋਣਾ। ਵੀ ਜਿਹਦੀ ਚਾਲੀ ਹਜ਼ਾਰ ਦੀ ਵਿਕਣੀ ਉਹ ਸੱਤਰ ਦੀ ਵਿਕ ਜੇ, ਹਨਾ
ਵਾਹਿਗੁਰੂ।
ਠੀਕ ਹੈ, ਠੀਕ ਹੈ ਬਿਲਕੁਲ।
ਜੀ? ਬਈ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਐਂ ਲੱਗਦਾ ਵੀ ਆਪਾਂ ਇੱਕ ਇੱਕ ਗੱਟਾ ਜੇ ਦੇ ਕੇ ਇੱਥੇ ਇਹਨਾਂ ਕੋਲੇ ਚਾਰ ਚਾਰ ਮਹੀਨਿਆਂ ਦਾ, ਇੱਥੋਂ ਜਦੋਂ ਇਹ ਉੱਠ ਕੇ ਆਪਦੇ ਘਰਾਂ ਨੂੰ ਜਾਣ, ਵਾਹਿਗੁਰੂ ਕਰੇ ਪੰਜਾਂ ਦਿਨਾਂ ਨੂੰ ਜਾਣ, ਚੌਂ ਨੂੰ ਜਾਣ, ਘਰ ਨਾ ਜਾਂਦਿਆਂ ਨੂੰ ਡਿੱਗਿਆ ਹੋਵੇ, ਤੇ ਜਦੋਂ ਇਹ ਜਾਣ ਆਪਦੇ ਘਰਾਂ ਨੂੰ, ਉਦੋਂ ਇਹਨਾਂ ਨੂੰ ਪੰਜ ਪੰਜ ਗੱਟੇ ਵੰਡ ਕੇ ਵੀ ਦਿੱਤੇ ਜਾਣ।
ਹਾਂਜੀ
ਬਿਲਕੁਲ ਭਾਜੀ, ਬਿਲਕੁਲ ਸਹੀ ਗੱਲ।
ਬਈ ਜੇ ਹੁਣ ਤੁਸੀਂ ਦੇਖੋ ਵੀ ਜਿਹੜੇ ਬੰਦੇ ਦੇ ਘਰੇ ਅੱਜ ਫਸਲ ਨਹੀਂ, ਉਹਨੇ ਤਾਂ ਦੁੱਧ ਹੀ ਪੀ ਪੂ ਕੇ ਗੁਜ਼ਾਰਾ ਕਰਨਾ,
ਗੁਜ਼ਾਰਾ ਕਰ ਹਾਂਜੀ
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅੱਜ ਤੋਂ ਪੰਜਾਂ ਦਿਨਾਂ ਨੂੰ ਵੀ ਪਾਣੀ ਮੁੜ ਜੂ, ਪੰਜਾਂ ਦਿਨਾਂ ਨੂੰ ਫਸਲ ਨਹੀਂ ਹੋਣ ਲੱਗੀ।
ਨਹੀਂ ਬਿਲਕੁਲ ਠੀਕ,
ਨਹੀਂ ਹੁਣ ਸੱਚੀ ਗੱਲ ਭਾਜੀ, ਸੱਚੀ ਗੱਲ।
ਜੇ ਆਪਾਂ ਪੱਠੇ ਵੀ ਬੀਜਾਂਗੇ ਚਾਚਾ ਜੀ, ਪੱਠੇ ਵੀ ਘੱਟੋ ਘੱਟ ਚਾਰ ਪੰਜ
ਵੱਡਾ ਲਾਸ ਉਹ ਹਾਂ ਮਹੀਨੇ
ਹੂੰ, ਮੈਨੂੰ ਬਿਲ ਬਿਲਕੁਲ ਜੀ,
ਮਹੀਨਿਆਂ ਨੂੰ ਹੋਣਗੇ,
ਹਾਂਜੀ ਤਿਆਰ ਹੋਣਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੈਂ। ਤਾਂ ਇਹ ਲੋਕਾਂ ਨੂੰ ਲੋੜ ਆਏ ਨਾ, ਇਹਨਾਂ ਨੂੰ ਦਿਨਾਂ ਦੀ ਲੋੜ ਸਮਝ ਕੇ ਸੇਵਾ ਨਾ ਕਰੋ।
ਇਹਨਾਂ ਦੇ ਜੇ ਚਾਰ ਬੋਰੀਆਂ ਇਹਨਾਂ ਦੀ ਟਰਾਲੀ 'ਚ ਲੱਦ ਕੇ ਵੀ ਤੋਰ ਦਿਆਂਗੇ, ਉਹ ਵੀ ਥੋੜੀਆਂ ਹੀ ਆ, ਹੈਨਾ ਬਾਈ?
ਬਿਲਕੁਲ ਜੀ ਬਿਲਕੁਲ, ਸੱਚੀ ਗੱਲ ਭਾਜੀ, ਸੱਚੀ ਗੱਲ, ਸੱਚੀ ਗੱਲ, ਸੱਚੀ ਗੱਲ।
ਤੇ ਤੁਸੀਂ ਐਂ ਕਰੋ, ਟਰਾਲੀਆਂ ਦਾ ਮੂੰਹ ਆ ਜਿਹੜਾ ਉਹ ਇੱਧਰ ਨੂੰ ਭੁਲਾਥੇ ਏਰੀਏ ਵੱਲ ਨੂੰ ਜ਼ਰੂਰ ਕਰੋ। ਨੇੜੇ ਤੇੜੇ ਦੇ ਲੋਕ ਆ ਜਿਹੜੇ, ਮੈਂ ਬਾਈ ਹੁਣਾਂ ਦੇ ਨੰਬਰ ਪਾ ਦਿੰਨਾ, ਜੇ ਬਾਈ ਚਾਂਸ ਫੋਨ ਬਿਜੀ ਆਵੇ, ਰਾਤ ਬਰਾਤੇ ਦਾ ਮਾੜਾ ਜਿਹਾ ਧਿਆਨ ਕਰ ਲਿਓ। ਇਹ ਬੇਨਤੀ ਕਰਦੇ ਆ ਵੀ ਇਹ ਨਾ ਹੋਵੇ ਵੀ ਦਿਨੇ ਵਿਚਾਰਾ ਸੇਵਾ ਕਰਦਾ, ਰਾਤ ਨੂੰ ਤੁਸੀਂ ਸੌਣ ਨਾ ਦਿਓ।
ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਚੱਕਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਿਨ ਦਾ ਆਪਦਾ ਹਿਸਾਬ ਕਿਤਾਬ ਦੇਖ ਕੇ ਫੋਨ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਹਾਲਾਤ ਦਿਖਾਤੇ ਆ, ਮੈਂ ਵੀਡੀਓ ਦੇ ਬਾਅਦ ਚ ਵੀ ਤੁਹਾਨੂੰ ਦਿਖਾ ਦਿੰਦਾ ਕਿ ਇੱਥੇ ਲੋਕ ਸੜਕਾਂ ਤੇ ਕਿਵੇਂ ਬੈਠੇ ਆ। ਵੀਡੀਓ ਨੂੰ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਦੀ ਜ਼ਰੂਰ ਕਰਿਓ।